ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰ ਆ, ਟਰਾਲੀ ਚੋਰ ਆ, ਉਹ ਗੱਲ ਸਾਬਤ ਹੋ ਗਈ। ਜਾਣੀ ਇੱਥੋਂ
ਸਮਾਨ ਦੇਖਣਾ ਉੱਥੇ ਦੇਖ ਲੈਣ। ਇੱਕ ਵੀ ਟਰਾਲੀ, ਜੇ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ।
ਕੋਈ ਸਾਨੂੰ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ। ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਚ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ। ਗੱਲ
ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ। ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਆ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ। ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ, ਆਹ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ, ਬਾਈ ਟਰਾਲੀਆਂ ਗਾਇਬ ਨੇ। ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ, ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੋਕ ਵਾਲ, ਇਹ ਮੈਂ ਸ਼ਨਾਖਤ ਕਰ
ਕਿਉਂਕਿ ਬਾਈ ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਆ ਕੱਢੀ ਬੜੀ ਤੂੰ ਰਹਿਣ, ਫੋਟੋ ਕੱਢ ਮਾੜੀ,
ਆਹ ਦੇਖੋ ਬਾਈ ਜੀ,
ਕੱਢੀ ਬੜੀ। ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ।
ਕਰੋ ਸਾਰਾ ਹੱਥ ਪਿੱਛੇ ਕਰੋ। ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਇਹਦਾ ਬਾਕੀ ਸਮਾਨ ਉਰੇ ਦੇਖ ਰਹੇ ਹਾਂ, ਇਹ ਤੁਸੀਂ ਦੇਖ ਸਕਦੇ ਹੋ ਇਹਨੇ ਹਨੇਰਾ ਹੈ, ਆਹ ਕਾਕੰਡਾ ਹੈ ਇੱਥੇ ਸਭ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢਣਗੇ ਕਿਹੜੇ ਘਰੇ।
ਬੈਠ ਜਾਓ ਜਾਬਤੇ ਦੇ ਨਾਲ। ਅੱਜ ਦੀ ਜਿਹੜੀ ਬਰਾਮਦਗੀ ਹੋਈ ਹੈ, ਉਹਦੀ ਜਿਹੜੀ ਰਿਪੋਰਟ ਤਿਆਰ ਕੀਤੀ ਹੈ, ਤੁਹਾਨੂੰ ਉਹ ਪੜ੍ਹ ਕੇ ਸੁਣਾ ਦਈਏ। ਉਹਨਾਂ ਤੋਂ ਬਾਅਦ ਐਸਐਚਓ ਸਾਹਿਬਾਨ ਤੁਹਾਡੇ ਨਾਲ ਗੱਲ ਕਰਨਗੇ। ਸਾਡੀ ਅੱਜ ਦੀ ਜਿਹੜੀ ਇੱਥੋਂ ਬਰਾਮਦਗੀ ਹੋਈ ਹੈ, ਇਹਦੇ ਵਿੱਚ ਵਿਸ਼ਾ ਜਿਹੜਾ ਆਪਣਾ ਫਰਜ਼ ਖਾਨ। ਠੀਕ ਹੈ। ਅੱਜ ਦਾ ਜਿਹੜਾ ਸਮਾਨ ਆ, ਉਹਦੀ ਡਿਟੇਲ ਇਸ ਤਰ੍ਹਾਂ: ਚਾਰ ਟਾਇਰ ਸਿੰਗਲ, ਟਰਾਲੀਆਂ ਦੇ ਸਮੇਤ ਹੱਬ ਸਮੇਤ ਕੇਬਲ, ਟਰਾਲੀ ਦੀ ਇੱਕ ਹੁੱਕਾ, ਇੱਕ ਜੈਕ ਪਾਈਪ
ਲਿਆਓ ਜੀ ਲਿਆਓ। ਆਹ ਦੁਕਾਨ ਚੋਂ ਬਰਾਮਦ ਹੋ ਰਹੇ ਨੇ ਕਿਸਾਨ ਜਥੇਬੰਦੀਆਂ ਨੇ ਜੋ ਆਰੋਪ ਲਾਏ ਨੇ ਟਾਇਰਾਂ ਦੇ। ਆ ਆ ਦੇਖੋ ਕਿਸਾਨ ਜਥੇਬੰਦੀਆਂ ਦੇ ਆਗੂ, ਆ ਦੇਖੋ ਆ ਟਾਇਰ ਲੈ ਕੇ ਬਾਹਰ ਕੱਢ ਰਹੇ ਨੇ।
ਬੋਰੀ ਸਮੇਤ ਆ, ਇੱਕ ਡੰਡਾ ਘੋੜੀ।
ਜਿਹੜੀ ਟਹੀ ਕਹਿੰਦੇ ਨੇ ਆਪਾਂ, ਉਹ ਟਰਾਲੀ ਲਾਲ ਰੰਗ ਦੀ, ਉਹ ਵੀ ਬਰਾਮਦ ਹੈ ਜਿਹੜੀ ਉੱਪਰ ਹੋਈ ਹੈ।
ਆ ਸਾਰਾ ਸਮਾਨ ਬਰਾਮਦ ਹੋ ਰਿਹਾ ਦੁਕਾਨ ਚੋਂ। ਟਾਇਰ, ਟਰੈਕਟਰ ਟਰਾਲੀਆਂ ਦੇ ਟਾਇਰ ਨੇ, ਤੁਸੀਂ ਦੇਖ ਲਓ, ਤਿੰਨ ਜਾ ਰਹੇ ਨੇ। ਹਾਂ,
ਹਾਂ ਹਾਂ ਆ ਗਿਆ ਉੱਪਰ ਸਾਰਾ, ਉਹ ਸਾਰਾ ਉੱਪਰ ਆ ਗਿਆ। ਹੁਣ ਮੈਂ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਗੱਲਬਾਤ ਹੈ ਤੁਹਾਡੇ ਨਾਲ ਕਰਨ।
ਆ ਚੌਥਾ ਟਾਇਰ ਵੀ ਆ ਗਿਆ, ਦੇਖੋ।
ਆ ਲਓ ਭਾਈ,
ਨੋਟ ਕਰ ਇੱਥੇ। ਚਲੋ ਜੀ ਚਲੋ,
ਵੀਡੀਓ ਨਹੀਂ ਜੀ ਮੇਰੀ ਟਰੈਲੀ ਆ।
ਚੱਲ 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 ਚੱਲ। ਆ ਵੀ ਨਿਕਲਿਆ ਜੀ। ਚਲੋ ਜੀ ਚਲੋ, ਆਓ ਜੀ ਆਓ, ਲੈ ਕੇ ਚਲੋ ਜੀ। ਉਧਰ ਤਾਂ ਮਾਰ ਕੈਮਰਾ, ਉਧਰ ਤਾਂ ਦੇਖ ਪਹਿਲਾਂ, ਧਿਆਨ ਧਿਆਨ ਰੱਖਿਆ ਕਰ।
ਤੇ ਆਪਾਂ ਆਪਣੀ ਵਿਚਾਰ ਕਰਕੇ ਅੱਜ ਤੁਸੀਂ ਸੰਜਮੀ ਬਹੁਤ ਆਪਣੀ ਵਿਚਾਰ ਕਰਕੇ ਇਹ ਕਾਰਵਾਈ ਨੂੰ ਸਿਰੇ ਤੱਕ ਲਿਜਾਣ ਲਈ ਆਪਾਂ ਯਤਨ ਕਰਾਂਗੇ, ਇਹਨੂੰ ਸਫਲ ਹੋਵਾਂਗੇ।
ਅੱਛਾ, ਯੈਲੋ ਕਾਰਡ ਹੈ, ਗਵਰਨਮੈਂਟ ਤੋਂ ਅਪਰੂਵਡ ਹੈ।
ਇਹਨਾਂ ਨੇ ਵੀ ਇਹ ਵਾਅਦਾ ਕੀਤਾ ਸਾਡੇ ਨਾਲ ਵੀ ਕੋਈ ਗੱਲ ਨਹੀਂ ਯਾਰ, ਆਪਾਂ ਇਹ ਠੀਕ ਹੋ ਜਾਂਦਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਦੱਸੋ ਵੀ ਠੀਕ ਹੈ। ਹੁਣ ਅਗਲੀ ਗੱਲ ਵਾਸਤੇ ਆਪਾਂ ਫਿਰ ਵਿਚਾਰਾਂਗੇ, ਮੋਰਚੇ ਨਾਲ ਰਾਏ ਕਰਾਂਗੇ ਸਾਰੇ ਨਾਲ।
ਆ ਆਪਣੇ ਟਾਇਰ ਹੈ ਥੱਲੇ, ਇਹ ਆਪਣੇ ਟਾਇਰ ਨੇ ਟਰੈਲੀ ਦੇ।
ਤੁਹਾਡੇ ਟਾਇਰ ਨੇ ਇਹ?
ਇਹਦੀ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿੰਨੇ ਬੰਦੇ ਨੋਮੀਨੇਟ
ਹਾਂ, ਆਪਣੇ ਟਰੈਲੀ ਦਾ ਟਾਇਰ ਨੇ ਆਹ ਦੋ।
ਕੀ ਨਾਮ ਹੈ ਤੁਹਾਡਾ?
ਕਰਾਉਣੇ ਆ, ਉਹ ਬੰਦੇ ਦੀ ਜਿਹਦੀ ਟਰਾਲੀ ਹੈਗੀ
ਲੌਂਗੋਵਾਲ ਤੋਂ ਹੈ ਜੀ,
ਨਾਮ ਕੀ ਹੈ ਤੁਹਾਡਾ?
ਹੈ ਉਹਦੇ ਦੁਬਾਰਾ ਬਿਆਨ
ਤਰਨਜੀਤ ਨਾਮ ਹੈ ਮੇਰਾ।
ਹਾਂਜੀ,
ਕਰਾ ਕੇ ਉਹ ਬੰਦਿਆਂ ਨੂੰ ਕਿਸੇ ਨੂੰ ਨਹੀਂ ਬਖਸ਼ਣਾ, ਉਹਨਾਂ ਨੂੰ
ਹਾਂਜੀ, ਇਹ ਆਪਣੀ ਟਰੈਲੀ ਦੇ ਨੇ, ਜਿਹੜਾ ਸਮਾਨ ਉਰੇ ਉਧਰ ਪਿਆ।
ਇਹ ਕਿੱਥੋਂ ਬਰਾਮਦ ਕਰ ਰਹੇ ਹੋ ਤੁਸੀਂ
ਕੱਲੇ ਕੱਲੇ ਨੂੰ ਲੈ ਕੇ ਆਉਣਾ।
ਆਹ
ਟਾਇਰ?
ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੇ ਆ, ਮੁਲਾਜ਼ਮਾਂ ਨੂੰ
ਪੱਪੂ ਦਾ ਜੀ, ਉਹ ਦੇਖੋ
ਇਹ
ਸਾਰਿਆਂ ਨੂੰ,
ਬੈਂਡ ਵਾਲਾ
ਕਿੱਥੋਂ ਬਰਾਮਦ ਕੀਤੀ ਹੈ?
ਕਿ ਜਿਹੜੇ
ਹਾਂਜੀ, ਪੱਪੂ ਜੀ
ਪੱਪੂ ਜੀ।
ਨਾਮ ਤੁਹਾਨੂੰ ਅਸੀਂ ਦੱਸ ਚੁੱਕੇ ਆ ਉਹਨਾਂ
ਤੋਂ ਬਰਾਮਦ ਕੀਤੇ ਨੇ। ਕਿੰਨੇ
ਉਹ ਬੈਂਡ ਜੀ
ਦੀ
ਟਾਇਰ ਕਿੰਨੇ
ਦੇਖੋ,
ਇਨਵੈਸਟੀਗੇਸ਼ਨ ਜ਼ਰੂਰ ਸ਼ੁਰੂ ਕਰੋ ਆਪਣੇ ਪੱਧਰ
ਟਾਇਰ ਨਿਕਲੇ ਨੇ?
ਆਹ ਦੇਖੋ ਚਾਰ ਨੇ ਜੀ,
ਤੇ ਜਲਦੀ, ਕਿਉਂਕਿ ਇਹ
ਅੱਛਾ ਜੀ,
ਚਾਰ ਨੇ।
ਕਾਰਵਾਈ ਇਸ ਕਿਸਮ ਦੀ
ਜੈਕ ਆ ਰਿਹਾ ਜੀ ਆਪਣਾ,
ਹੋਰ
ਹੈ, ਇਹ ਪੁਲਿਸ
ਦੋ ਟਰੈਲੀਆਂ ਦੇ ਨੇ ਜੀ।
ਹੋ ਹੋ ਹੋਰ ਕੀ ਸਮਾਨ ਨਿਕਲਿਆ ਵਿੱਚੋਂ?
ਜੈਕ ਹੈ ਜੀ ਆਪਣਾ, ਹੁੱਕ ਹੈਗੀ, ਡਹੀ ਹੈ, ਇਹ ਅੰਦਰੋਂ ਬਰਾਮਦ ਹੋਇਆ ਜੀ।
ਹਾਂਜੀ, ਹਾਂ, ਇਹਦੀ ਪਹਿਚਾਣ ਤੁਸੀਂ
ਪੜਾਅ ਤੁਸੀਂ ਨੇ ਪਾਰ
ਹਾਂ ਜੀ, ਇਹ ਪਛਾਣ
ਕੀਤੀ ਪਹਿਲਾਂ?
ਕਰ ਲਿਆ, ਅਗਲਾ ਪੜਾਅ ਪਾਰ ਕਰਨ ਲਈ ਤਿਆਰ ਰਹੋ।
ਜਿੱਥੇ ਮਰਜ਼ੀ ਕਰਾ ਲਓ ਜੀ, ਆਪਣਾ ਟਾਇਰ ਤਾਂ ਆਪਣੀ ਪਛਾਣ ਕਿਵੇਂ ਨਾ ਹੋਵੇ, ਆਪਣੇ ਆਪਣੇ
ਬਹੁਤ ਬਹੁਤ ਧੰਨਵਾਦ ਅਸੀਂ ਸ਼ਹਿਰ ਨਿਵਾਸੀਆਂ ਦਾ ਕਰਨਾ
ਆਪਣੇ
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਚਾਹੁੰਦੇ ਹਾਂ, ਦੁਕਾਨਦਾਰ ਵੀਰਾਂ ਦਾ ਕਰਨਾ।
ਲੌਂਗੋਵਾਲ ਤੋਂ ਜੀ।
ਇਹ ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸੈੱਟ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ। ਉਹਨੇ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿੱਲ ਵੀ ਨਹੀਂ ਪਾਉਂਦੇ। ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਈਦਾ, ਉਹ ਇੱਥੇ ਹੀ ਟੁੱਟ ਭੱਜ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੈ ਕੋਈ ਵੈਲਡਿੰਗ ਹੋਣ ਵਾਲੀ ਆ, ਉਹ ਤਾਂ ਉਰੀ ਕਰ ਦਿੰਦਾ। ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ, ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ, ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ, ਕੋਈ ਟਰਾਲੀ ਦੀ ਹੱਬ ਟੁੱਟ ਗਈ, ਕਈ ਵਾਰ ਟਾਇਰ ਪਾੜ ਜਾਂਦੇ ਨੇ। ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ ਨਗਰ ਕੌਂਸਲ ਦਾ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਤਾਂ ਪਹਿਲਾਂ ਕੋਟੇਸ਼ਨਾਂ ਦੇ ਬਿੱਲ ਵੇਟ ਕਰਨੇ ਪੈਂਦੇ ਨੇ। ਪਰ ਸਾਨੂੰ ਇਹ ਹੁੰਦਾ ਵੀ ਯਾਰ ਕੰਮ ਨਾ ਖੜੇ। ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ, ਮੇਰੇ ਖਿਆਲ 'ਚ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ।
ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ 'ਚ ਤੋਂ ਪਾਈਦੇ ਨੇ। ਮੇਰੇ ਖਿਆਲ ਹਫਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ, ਕਦੇ ਕੋਈ ਟਾਇਰ, ਕਿਉਂਕਿ ਗੱਡੀਆਂ ਹੀ ਇੰਨੀਆਂ ਨੇ।
ਨੇ ਵੀ ਸਾਨੂੰ ਗੇਟ ਖੁਲਾ ਕੇ ਦਿਖਾਓ ਵੀ ਉਹਦੇ ਚ ਸਮਾਨ।
ਬਿਲਕੁਲ ਸਰ, ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ। ਮੈਨੂੰ ਤਾਂ ਹੁਣ ਵੀ ਐਸ ਐਚ ਓ ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ, ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ, ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਹਾਂ, ਜਿਹੜਾ ਮ- ਸਮਾਨ ਦੇਖਣਾ ਉੱਥੇ ਦੇਖ ਲੈਣ। ਇੱਕ ਵੀ ਟਰਾਲੀ, ਜੇ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ। ਪਰ ਜਿਹੜਾ ਸਮਾਨ ਹੈ, ਸਮਾਨ ਤਾਂ ਸਾਡਾ ਹੈ, ਅਸੀਂ ਕਬਾੜ।
ਤੁਹਾਨੂੰ ਜੋ ਲੱਗ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਨ ਚੁਕਾ ਦਿਓ।
ਅੱਗੇ ਇੱਕ ਹੋਰ ਦੇਖਿਓ,
ਚੱਲਦਾ ਟਾਇਰ ਚੱਕ ਲਓ ਜੀ।
ਆਹ ਕਰੋ ਜੀ ਸਨਾਖ।
ਇਹ ਤਾਂ ਸਾਡੀ ਟਰੈਕਟਰ ਟਰਾਲੀ ਦਾ।
ਆਹ ਆਹ ਟਰਾਲੀ ਆ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ, ਕਿਉਂਕਿ ਮੇਰੇ ਕੋਲੇ ਉਹਦੀ ਫੋਟੋ ਵੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ। ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸਮਾਨ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ ਬਾਈ ਟਰਾਲੀਆਂ ਗੁੰਮ ਹੈਗੀਆਂ।
ਬਸ ਅਹ, ਪ੍ਰਧਾਨ ਦੂਰ, ਤੁਹਾਡਾ ਕੀ ਨਾਮ ਹੈ?
ਜਸਵਿੰਦਰ
ਜਸਵਿੰਦਰ ਸਿੰਘ ਲੌਂਗੋਵਾਲ। ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਹੈ, ਉਹ ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ।
ਨਹੀਂ, ਸਾਰਾ ਚੱਕੋ ਜਿਹੜਾ ਹੈਗਾ।
ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ,
ਅਸੀਂ ਐ ਨਹੀਂ ਕਰਦੇ ਜੀ, ਤੁਸੀਂ ਦੱਸੋ।
ਇੱਕ ਮਿੰਟ, ਤੂੰ ਬੋਲੀ ਨਾ।
ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਸਮਾਨ, ਫਿਰ ਇੱਕ ਮਿੰਟ ਮੈਂ ਉਹੀ ਕਰਦਾ ਨਾ।
ਸਾਨੂੰ ਡਾਊਟਫੁਲ ਤਾਂ ਹੈ।
ਕੀ ਗੱਲ ਹੈ, ਕਿਉਂ ਕਿਸਾਨਾਂ ਨੇ ਧਰਨਾ ਲਾਇਆ ਹੈ?
ਇਹ ਅਹ, ਕਿਸਾਨਾਂ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਜੋ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੁਬਾ ਹੈਗੀ ਹੈ। ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਅ, ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ, ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ। ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਚ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ। ਗੱਲ।
ਨਹੀਂ।